ਸਰਪੰਚ ਸਾਹਿਬ ਨੇ ਇੱਕ ਗੱਲ ਕਹੀ ਸੀ ਵੀ ਜਦੋਂ ਅਸੀਂ ਬੱਕਰਾ ਵੱਢਦੇ ਸੀ ਨਾ, ਉਦੋਂ ਕੋਈ ਡੋਲੂ ਲੈ ਕੇ ਆਉਂਦਾ, ਕੋਈ ਲਿਫਾਫਾ ਲੈ ਕੇ ਆਉਂਦਾ, ਕੋਈ ਪੀਪਾ ਲੈ ਕੇ ਆਉਂਦਾ।
ਹੂੰ।
ਬਸ ਇੱਕ ਚੀਜ਼ ਜ਼ਰੂਰ ਹੈ, ਬੱਕਰਾ ਉਵੇਂ ਹੈ, ਦੇਸੀ ਹੈ, ਚਰਾਈ ਵਾਲਾ ਤੇ ਮਸਾਲੇ ਵੀ ਘਰ ਦੇ ਆ।
ਲੈ ਵੀ ਦੋਸਤੋ, ਅੱਜ ਪਹੁੰਚੇ ਹੋਏਗੇ ਬਈ ਆਪਾਂ ਪਾਤੜਾਂ ਦੇ ਵਿੱਚ। ਇੱਥੇ ਵੀ ਬਈ ਹੁਣ ਤੁਹਾਨੂੰ ਮਿਲਿਆ ਕਰੂ ਜੀ ਰੰਧਾਵਾ ਬੱਕਰੇ ਦਾ ਅਚਾਰ ਤੇ ਬਾਕੀ ਹੋਰ ਕਿਹੜੇ ਕਿਹੜੇ ਅਚਾਰ ਨੇ ਦੇਖ ਸਕਦੇ ਹੋ ਬਾਈ ਜੀ। ਵੀਰ ਜੁੜੇ ਹੋਏ ਨੇ ਆਪਣੇ ਨਾਲ, ਗੱਲਬਾਤ ਕਰ ਦਿਆਂਗੇ। ਰੰਧਾਵਾ ਸਾਹਿਬ ਵੀ ਆਏ ਨੇ ਲੌਂਗੋਵਾਲ ਤੋਂ ਤੇ ਸਾਰੇ ਵੀ ਜੁੜੇ ਨੇ, ਦੇਖ ਸਕਦੇ ਹੋ। ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾ ਦਈਏ ਬਾਈ ਜੀ ਲੋਕੇਸ਼ਨ। ਸਾਹਮਣੇ ਰਹਿ ਗਿਆ ਜੀ ਪਾਤੜਾਂ ਵਾਲਾ ਪੁਲ ਤੇ ਇੱਧਰਲੇ ਪਾਸੇ ਰਹਿ ਗਿਆ ਪਾਤੜਾਂ ਪੁਲ ਤੋਂ ਜਮਾ ਸੌ ਕੁ ਮੀਟਰ ਤੋਂ ਬਾਈ ਜੀ ਤੁਸੀਂ ਖੱਬੇ ਆ ਕੇ ਇੱਥੋਂ ਲੈ ਕੇ ਜਾ ਸਕਦੇ ਹੋਗੇ ਰੰਧਾਵਾ ਬੱਕਰੇ ਦਾ ਅਚਾਰ। ਬਾਕੀ ਕੀ ਗੱਲਬਾਤ ਹੈਗੀ, ਸਾਰੀ ਗੱਲਬਾਤ ਕਰ ਦਿਆਂਗੇ ਜਗਦੀਪ ਭਾਈ ਦੇ ਨਾਲ, ਦੇਖ ਸਕਦੇ ਹੋਗੇ ਲੋਕੇਸ਼ਨ ਤੁਹਾਡੇ ਸਾਹਮਣੇ ਵੀ। ਇੱਧਰ ਰਹਿ ਗਈ ਟਰੱਕ ਯੂਨੀਅਨ, ਤੁਸੀਂ ਇੱਥੋਂ ਆ ਕੇ ਲੈ ਕੇ ਜਾ ਸਕਦੇ ਹੋ ਬੱਕਰੇ ਦਾ ਅਚਾਰ। ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ ਰਿਬਨ ਕੱਟਿਆ ਜਾ ਰਿਹਾ ਹੈਗਾ ਤੇ ਬਾਕੀ ਗੱਲਬਾਤ ਕਰ ਦਿਆਂਗੇ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਠੀਕ ਹੈ ਜੀ, ਕਿੱਥੇ ਪਹੁੰਚ ਗਏ ਅੱਜ ਇਹ ਦੱਸੋ?
ਅੱਜ ਆਪਾਂ ਬਾਈ ਜੀ ਟਰੱਕ ਯੂਨੀਅਨ ਪਾਤੜਾਂ ਹਰਿਆਣਾ ਇੱਥੋਂ ਸਟਾਰਟ ਹੁੰਦਾ ਹੈ, ਜਿੱਥੇ ਆਪਾਂ ਖੜੇ ਆ।
ਹਾਂਜੀ, ਹੂੰ,
ਸਭ ਤੋਂ ਪਹਿਲਾਂ ਜਿੰਨੀ ਵੀ ਪੰਚਾਇਤ ਖੜੀ ਆ, ਸਾਡੇ ਸਤਿਕਾਰਯੋਗ ਵੱਡੇ ਭਰਾ, ਛੋਟੇ ਭਰਾ, ਸਾਡੇ ਬਜ਼ੁਰਗ, ਕਿਉਂਕਿ ਪੰਜਾਬੀਆਂ ਦੀ ਖੁਰਾਕ ਹੈ ਨਾ ਜਿਹੜੀ ਬੱਕਰੇ ਦਾ ਅਚਾਰ, ਬਜ਼ੁਰਗਾਂ ਤੋਂ ਲੈ ਕੇ ਪੰਜਾਬੀਆਂ ਦੀ ਮਨਪਸੰਦ ਖੁਰਾਕ ਹੈ। ਠੀਕ ਹੈ, ਹਰਿਆਣੇ ਦੇ ਵਿੱਚ ਬਹੁਤ ਡਿਮਾਂਡ ਹੈ।
ਠੀਕ ਹੈ ਜੀ,
ਹਰੇ ਪਾਤੜਾਂ ਏਰੀਏ ਦੇ ਵਿੱਚ ਪਹਿਲਾਂ ਵੀ ਆਪਣਾ ਜਿਹੜਾ ਰੰਧਾਵਾ ਬੱਕਰੇ ਦਾ ਅਚਾਰ ਹੈ ਉਹ ਬਹੁਤ ਆਉਂਦਾ ਹੈਗਾ ਤੇ ਜਿੰਨੇ ਵੀ ਮਿੱਤਰ ਪਿਆਰੇ ਇੱਥੇ ਖੜੇ ਆ, ਪਹਿਲਾਂ ਦੇ ਪੱਕੇ ਕਸਟਮਰ ਨੇ।
ਹੂੰ,
ਠੀਕ ਹੈ, ਕਿਉਂ ਗਗਨ ਬਾਈ ਖਰੋੜ ਹੋਰਾਂ ਨਾਲ ਸਾਡੀ ਗੱਲਬਾਤ ਹੋਈ ਕਿ ਬਾਈ ਜੀ ਆਪਾਂ ਪਾਤੜਾਂ ਦੇ ਵਿੱਚ ਟਰੱਕ ਯੂਨੀਅਨ ਦੇ ਨਾਲ ਬ੍ਰਾਂਚ ਓਪਨ ਕਰਨੀ ਹੈ, ਤਾਂ ਕਿ ਪਾਤੜਾਂ, ਖਨੌਰੀ, ਸਮਾਣਾ ਇੱਧਰਲੇ ਏਰੀਏ ਦੇ ਵਿੱਚ ਜਿੰਨੇ ਵੀ ਸੱਜਣ ਅਚਾਰ ਦੀ ਡਿਮਾਂਡ ਕਰਦੇ ਆ, ਕਿਉਂਕਿ ਠੰਡ ਬਹੁਤ ਆ ਰਹੀ ਹੈ ਹਨਾ, ਉਹਦੇ ਲਈ ਆਪਾਂ ਨੂੰ ਬ੍ਰਾਂਚ ਚਾਹੀਦੀ ਆ।
ਠੀਕ ਹੈ ਜੀ, ਹੂੰ, ਸਹੀ ਗੱਲ ਹੈ,
ਤੇ ਜਿਹੜੀ ਬ੍ਰਾਂਚ ਗਗਨ ਬਾਈ ਹੋਰਾਂ ਦੀ ਮਿਹਨਤ ਨਾਲ, ਬਹੁਤ ਸੋਹਣੀ ਮਿਹਨਤ ਕਰੀ ਆ, ਬਹੁਤ ਵੱਡੀ ਟੀਮ ਬੁਲਾਈ ਆ ਇਹਨਾਂ ਨੇ। ਤੇ ਆਪਾਂ ਬੇਨਤੀ ਕਰਾਂਗੇ ਸਰਪੰਚ ਸਾਹਿਬ ਤੋਂ, ਇੱਕ ਦੋ ਗੱਲਾਂ ਕਹਿਣਗੇ ਤੇ ਉਸ ਤੋਂ ਬਾਅਦ ਜਿਹੜੀ ਉਹ ਦੁਕਾਨ ਦੀ ਓਪਨਿੰਗ ਕਰ ਦੇਣਗੇ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ,
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗ ਰਿਹਾ ਸਰਪੰਚ ਸਾਹਿਬ ਵੀ ਇਹ ਆਪਾਂ ਨੂੰ ਜਿਹੜਾ ਦੇਸੀ ਖੁਰਾਕ ਹੈ, ਇਹ ਨੌਜਵਾਨ ਮੁੰਡੇ ਅੱਜ ਕੱਲ੍ਹ ਫੂਡ ਆਈਟਮਾਂ ਖਾ ਰਹੇ ਨੇ, ਪੈਕਟ ਖਾ ਰਹੇ ਨੇ, ਵੀ ਇਹ ਦੇਸੀ ਖੁਰਾਕ ਖਾਣੀ ਬਣਦੀ ਹੈ ਜਾਂ ਨਹੀਂ?
ਨਹੀਂ, ਜ਼ਰੂਰੀ ਆ ਇਹ, ਕਿਉਂਕਿ ਸਾਡੇ ਪ- ਪੁਰਾਣੇ ਬਜ਼ੁਰਗ ਹੁੰਦੇ ਜਦੋਂ ਕੋਈ ਆਪਣਾ ਦੀਵਾਲੀ ਹੁੰਦੀ, ਬੜਾ ਕੋਈ ਤਿਉਹਾਰ ਹੁੰਦਾ ਤਾਂ ਉਹ ਬੱਕਰੇ ਵੱਢਦੇ।
ਠੀਕ ਹੈ ਜੀ। ਜੀ ਜੀ ਜੀ
ਸਪੈਸ਼ਲੀ ਪਿੰਡ ਚੋਂ ਵਿਹੜਿਆਂ ਨੂੰ ਸੁਨੇਹਾ ਦਿੰਦੇ ਵੀ ਅੱਜ ਬਈ ਫਲਾਣੇ ਦੇ ਬੱਕਰਾ ਵੱਢਣਾ ਹੈ।
ਬਿਲਕੁਲ ਬਿਲਕੁਲ।
ਬੜਾ ਚਾਅ ਹੁੰਦਾ ਸੀ ਵੀ ਹਾਂ ਬਈ ਹਾਂ, ਦੋ ਦੋ ਕਿੱਲੋ, ਚਾਰ ਚਾਰ ਕਿੱਲੋ, ਪੰਜ ਪੰਜ ਕਿੱਲੋ ਬੱਕਰਾ ਦੀਵਾਲੀ ਨੂੰ ਲੈ ਕੇ ਆਉਂਦੇ ਸੇ।
ਹਾਂ ਜੀ,
ਉਹ ਜਿਹੜਾ ਪੁਰਾਣਾ ਕਲਚਰ ਹੈ ਇਹ ਸ਼ੁਰੂ ਹੋਣਾ ਚਾਹੀਦਾ ਹੈ, ਕਿਉਂਕਿ ਆਪਾਂ ਪੈ ਗਏ ਕੁਲਚਿਆਂ 'ਚ ਪੈ ਗਏ, ਕਾਸੇ ਹੋਰ 'ਚ ਪੈ ਗਏ, ਉਹ ਖੁਰਾਕ ਨਹੀਂ ਹੈਗੀ, ਤਾਂ ਹੀ ਆਪਾਂ ਬੰਦੇ ਕਮਜ਼ੋਰ ਨੇ।
ਜੀ ਜੀ ਬਿਲਕੁਲ ਜੀ, ਬਿਲਕੁਲ।
ਹਾਂ, ਇਸ ਕਰਕੇ ਨੌਜਵਾਨਾਂ ਨੂੰ ਚਾਹੀਦਾ ਕਿ ਇਸ ਬਸ ਖੁਰਾਕ ਵੱਲ ਆਉਣ, ਪੁਰਾਣੀਆਂ ਖੁਰਾਕਾਂ ਖਾਣ ਅਤੇ ਆਪਣੇ ਕਬੱਡੀ ਯਾਰ ਹੋਰ ਪਲੇਅਰ ਬਣਨ, ਵਧੀਆ ਸਿਹਤਮੰਦ ਹੋਣ।
ਜੀ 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 ਜੀ।
ਹਾਂ, ਅਸੀਂ ਬੇਨਤੀ ਕਰਦੇ ਹਾਂ ਜੀ।
ਨਹੀਂ, ਬਹੁਤ ਵਧੀਆ, ਸਰਪੰਚ ਸਾਹਿਬ ਨੇ ਕਿੰਨੀ ਸੋਹਣੀ ਗੱਲ ਕਹੀ ਵੀ ਆਪਣੇ ਜਿਹੜੇ ਨੌਜਵਾਨ ਯੂਥ ਹੈ ਵੀ ਇਹ ਕੁਲਚੇ ਬਰਗਰਾਂ ਨੂੰ ਛੱਡ ਕੇ ਥੋੜ੍ਹਾ ਜਿਹਾ ਪੁਰਾਣੀਆਂ ਖੁਰਾਕਾਂ ਵੱਲ ਆਉਣ, ਤਾਂ ਕਿ ਆਪਾਂ ਆਪਣੀ ਜੇ ਸਿਹਤ ਹੈ, ਪੁਰਾਣੀਆਂ ਖੁਰਾਕਾਂ ਆਪਣੇ ਨਾਲ ਜੁੜੀਆਂ ਨੇ ਤਾਂ ਜਾਨ ਹੈ ਤਾਂ ਜਹਾਨ ਹੈ। ਸਰਪੰਚ ਸਾਹਿਬ, ਤੁਸੀਂ ਕੋਈ ਦੋ ਸ਼ਬਦ ਪੁਰਾਣੀਆਂ ਖੁਰਾਕਾਂ ਬਾਰੇ?
ਨਹੀਂ, ਪੁਰਾਣੀਆਂ ਖੁਰਾਕਾਂ ਦੇ ਬਾਰੇ ਸਰਪੰਚ ਸਾਹਿਬ ਨੇ ਵਧੀਆ ਦੱਸਿਆ ਜੀ।
ਜੀ
ਸਾਰੇ ਤਰ੍ਹਾਂ ਦੀ ਇਹ ਖੁਰਾਕ ਹੈ, ਚਲੋ ਨੋਨ ਵੈਜ ਹੋ ਗਈ, ਵੈਜੀਟੇਰੀਅਨ ਹੋ ਗਈ, ਸਾਰੇ ਤਰ੍ਹਾਂ ਦੀ ਹੈ। ਅਤੇ ਪੁਰਾਣੀਆਂ ਖੁਰਾਕਾਂ 'ਤੇ ਧਿਆਨ ਦੇਣ ਦਾ ਮੇਰਾ ਜੋ ਮੇਰਾ ਸੁਝਾਅ ਹੈ ਵੀ ਸਾਰੇ ਯੂਥ ਨੂੰ, ਸਾਰਿਆਂ ਨੂੰ ਵੀ ਬਣਦਾ ਵੀ ਆਪਣਾ ਜਿਹੜੇ ਕੁਲਚੇ ਬਰਗਰ ਨੇ ਵਗੈਰਾ ਹੋਰ ਛੱਡ ਕੇ ਤਾਂ ਵਧੀਆ ਖੁਰਾਕਾਂ ਖਾਣ ਦੀ ਚਾਹੀਦੀਆਂ ਨੇ।
ਜੀ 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 ਜੀ। ਠੀਕ ਹੈ, ਸਰਪੰਚ ਸਾਹਿਬ ਦਾ ਵੀ ਧੰਨਵਾਦ ਹੈ, ਕਿਉਂਕਿ ਸਰਪੰਚ ਸਾਹਿਬ ਨੇ ਇੱਕ ਗੱਲ ਕਹੀ ਸੀ ਵੀ ਜਦੋਂ ਅਸੀਂ ਬੱਕਰਾ ਵੱਢਦੇ ਸੀ ਨਾ, ਉਦੋਂ ਕੋਈ ਡੋਲੂ ਲੈ ਕੇ ਆਉਂਦਾ, ਕੋਈ ਲਿਫਾਫਾ ਲੈ ਕੇ ਆਉਂਦਾ, ਕੋਈ ਪੀਪਾ ਲੈ ਕੇ ਆਉਂਦਾ।
ਹੂੰ
ਬਸ ਇੱਕ ਚੀਜ਼ ਜ਼ਰੂਰ ਹੈ, ਬੱਕਰਾ ਉਵੇਂ ਹੈ, ਦੇਸੀ ਹੈ, ਚਰਾਈ ਵਾਲਾ, ਤੇ ਮਸਾਲੇ ਵੀ ਘਰ ਦੇ ਆ।
ਹੂੰ
ਸਿਰਫ ਰੰਧਾਵਾ ਨੇ ਕੀ ਕੀਤਾ ਹੈਗਾ, ਇੱਕ ਉਹ ਡੋਲੂ ਚੱਕਣੋਂ ਆਪਾਂ ਹਟਾ ਤੇ ਉਹਨੂੰ ਤੁਹਾਨੂੰ ਪੈਕਿੰਗ ਦੇ ਵਿੱਚ ਦੇਵਾਂਗੇ, ਅੰਦਰ ਦਿਖਾਉਂਦੇ ਆ ਪੈਕਿੰਗ। ਉਦੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਇੱਕ ਵਾਰੀ ਸਰਪੰਚ ਸਾਹਿਬ ਨੂੰ ਵੀ ਇਹ ਜਿਹੜੀ ਰੀਬਨ ਦੀ ਓਪਨਿੰਗ ਹੈ, ਪੁਰਾਣੇ ਬਜ਼ੁਰਗਾਂ ਤੋਂ ਕੋਈ ਵੀ ਕੰਮ ਕਰਦੇ ਆ ਨਾ ਆਪਾਂ, ਮੋਹਤਬਰ ਬੰਦਿਆਂ ਤੋਂ ਆਸ਼ੀਰਵਾਦ ਲੈ ਕੇ ਕਰਦੇ ਆ ਤਾਂ ਚੰਗਾ ਰਹਿੰਦਾ।
ਠੀਕ ਹੈ ਜੀ,
ਸਰਪੰਚ ਸਾਹਿਬ, ਬੇਨਤੀ ਹੈ ਜੀ ਵੀ ਤੁਸੀਂ ਓਪਨਿੰਗ, ਖਰੋੜ ਸਾਹਿਬ ਕੈਂਚੀ ਦੇ ਦਿਓ ਜੀ,
ਕੱਟ ਦੋ ਜੀ।
ਕੱਟ ਦਿਓ ਜੀ ਸਰਪੰਚ ਸਾਹਿਬ।
ਲੈ ਵੀ ਦੇਖ ਸਕਦੇ ਹੋ ਕਿ ਰੀਬਨ ਕੱਟਿਆ ਜਾ ਰਿਹਾ ਹੈਗਾ।
ਲਓ ਜੀ ਪਾਤੜਾਂ ਵਾਲਿਓ, ਤੁਸੀਂ ਗਗਨ ਖਰੋੜ ਬਾਈ ਉਰਾਂ ਦੀ ਸਪੋਰਟ ਕਰੋ, ਪੰਜਾਬੀਆਂ ਦੀ ਸਪੋਰਟ ਕਰੋ। ਜੇ ਕੋਈ ਪੰਜਾਬੀ ਮੁੰਡੇ ਕੰਮ ਕਰਦੇ ਆ ਤਾਂ ਉਹਨਾਂ ਨੂੰ ਤੁਸੀਂ ਸਪੋਰਟ ਕਰੋ, ਜੇ ਉਹ ਓਪਨਿੰਗ ਕਰੀ ਹੈ ਕਿਸੇ ਚੀਜ਼ ਦੀ, ਬਾਕੀ ਚੰਗੀ ਚੀਜ਼ ਦੀ, ਕੋਈ ਮਾੜੀ ਚੀਜ਼ ਨਹੀਂ, ਕੋਈ ਨਸ਼ਾ ਨਹੀਂ, ਕੋਈ ਮਾੜੀ ਕੋਈ ਕੈਮੀਕਲ ਫੂਡ ਨਹੀਂ, ਪੂਰਾ ਨੈਚੁਰਲ ਤਰੀਕੇ ਦੇ ਨਾਲ।
ਹੂੰ
ਮੈਂ ਸਾਰੀ ਟੀਮ ਨੂੰ ਬੇਨਤੀ ਕਰੂੰਗਾ ਵੀ ਇੱਕ ਵਾਰੀ ਤੁਹਾਨੂੰ ਉਹ ਡੱਬਿਆਂ ਤੇ ਵੀ ਝਲਕੀ ਮਰਵਾ ਦਈਏ ਵੀ ਡੋਲੂ ਚੱਕਣੋਂ ਆਪਾਂ ਕਿਵੇਂ ਸੱਜਣਾ ਨੂੰ ਹਟਾਇਆ।
ਲੈ ਵੀ ਮਿੱਤਰੋ, ਹੁਣ ਤੁਸੀਂ ਬਾਈ ਅੱਜ ਤੋਂ ਇੱਥੋਂ ਲੈ ਕੇ ਜਾ ਸਕਦੇ ਹੋ ਰੰਧਾਵਾ ਬੱਕਰੇ ਅਚਾਰ, ਤੇ ਹੋਰ ਕਿਹੜੇ ਕਿਹੜੇ ਅਚਾਰ ਨੇ ਆਪਾਂ ਗੱਲਬਾਤ ਕਰ ਦਿਆਂਗੇ।
ਹਾਂ ਬੱਚਾ ਹਾਂ ਹਾਂਜੀ, ਆਪਣੇ ਕੋਲ ਨਾ ਜਿਵੇਂ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਪੈਕਿੰਗ ਹੈ।
ਚਲੋ ਚਲੋ ਬਾਈ ਜੀ।
ਬੱਕਰੇ ਦਾ ਅਚਾਰ ਨੌ ਸੌ ਰੁਪਏ ਕਿਲੋ, ਦੇਸੀ ਮੁਰਗੇ ਦਾ ਅਚਾਰ ਅੱਠ ਸੌ ਰੁਪਏ ਕਿਲੋ ਤੇ ਹਾਂਡੀ ਚਿਕਨ ਸਾਢੇ ਸੱਤ ਸੌ ਰੁਪਏ। ਤੇ ਮੱਛੀ ਆ ਜਿਹੜੀ, ਉਹਦੀ ਸਟਿੱਕਰ ਨਹੀਂ ਹੈਗਾ ਇਸ ਟਾਈਮ, ਮੱਛੀ ਵੀ ਮਿਲਦੀ ਹੈ ਇੱਥੋਂ, ਉਹ ਮਿਲਦੀ ਆ ਨੌ ਸੌ ਰੁਪਏ ਕਿਲੋ। ਤੁਸੀਂ ਬਿਨਾਂ ਕੰਡੇ ਤੋਂ ਮੱਛੀ ਹੁੰਦੀ ਹੈ ਜੀ, ਬੱਕਰਾ ਹੁੰਦਾ ਵਿਦ ਬੋਨ, ਜੜੀ ਬੂਟੀਆਂ ਨਾਲ ਜਿਹੜਾ ਪਲਿਆ ਹੋਇਆ ਬੱਕਰਾ ਹੁੰਦਾ ਉਹ ਹੁੰਦਾ ਵਿਦ ਬੋਨ। ਅਗਰ ਤੁਸੀਂ ਬਿਨਾਂ ਹੱਡੀ ਤੋਂ ਲੈਣਾ, ਬੋਨਲੈਸ ਵੀ ਮਿਲ ਜੂਗਾ। ਠੀਕ ਹੈ ਜੀ। ਲੈਬ ਟੈਸਟ ਹੈ, ਕੀ ਪ੍ਰੋਟੀਨ ਹੈ, ਕੀ ਐਨਰਜੀ ਹੈ, ਕਿੰਨਾ ਜੈਨੂਅਨ ਹੈ, ਵਿਦਆਊਟ ਕੈਮੀਕਲ ਹੈ। ਫਰਿੱਜ ਦੇ ਵਿੱਚ ਰੱਖੋ, ਪੂਰੀ ਘੈਂਟ ਗਰੰਟੀ ਹੈ। ਸਵਾਦ ਨਾ ਲੱਗੇ ਤਾਂ ਵੀ ਵਾਪਸ ਹੈ, ਖਰਾਬ ਹੋ ਜੇ, ਉੱਲੀ ਲੱਗ ਜੇ ਤਾਂ ਵੀ ਵਾਪਸ ਹੈ। ਠੀਕ ਹੈ ਜੀ।
ਠੀਕ ਹੈ ਜੀ। ਗਾਰੰਟੀ ਕਿੰਨੀ ਹੈ ਬਾਈ ਜੀ ਇਹਦੇ 'ਚ ਆਪਾਂ ਗਾਰੰਟੀ?
ਗਰੰਟੀ ਬਾਈ ਜੀ, ਜਦੋਂ ਤੁਸੀਂ ਫਰਿੱਜ ਟੂ ਫਰਿੱਜ ਲੈ ਕੇ ਗਏ, ਤੁਸੀਂ ਇਹਨੂੰ ਕੋਈ ਪ੍ਰੀਜ਼ਰਵੇਟਿਵ ਨਹੀਂ ਇਹਦੇ ਵਿੱਚ ਪਾਇਆ, ਫਰਿੱਜ ਦੇ ਵਿੱਚ ਇਹਦੀ ਇੱਕ ਮਹੀਨੇ ਦੀ ਆਪਣੀ ਪੂਰੀ ਫੁੱਲ ਗਰੰਟੀ ਆ।
ਹਾਂਜੀ। ਹੂੰ
ਅਸੀਂ ਕਸਟਮਰ ਨੂੰ ਕਹਿੰਦੇ ਆ ਵੀ ਤੁਸੀਂ ਵੀਹ ਕਿਲੋ ਇਕੱਠਾ ਨਾ ਲਿਜਾਓ,
ਠੀਕ ਹੈ ਜੀ।
ਹੂੰ
ਅਸੀਂ ਤੁਹਾਡੇ ਕੋਲ ਪਹੁੰਚ ਵੀ ਕਰਾਂਗੇ।
ਹੂੰ
ਤੁਸੀਂ ਤਾਜ਼ਾ ਲੈ ਕੇ ਜਾਓ ਬਿਲਕੁਲ, ਦੋ ਕਿਲੋ, ਪੰਜ ਕਿਲੋ, ਚਾਰ ਕਿਲੋ।
ਠੀਕ ਹੈ ਜੀ।
ਠੀਕ ਹੈ ਜੀ। ਤੇ ਬਾਕੀ ਮਿੰਟੂ ਬਾਈ ਇੱਕ ਦੋ ਗੱਲਾਂ ਦੱਸਣਗੇ।
ਹਾਂਜੀ ਮਿੰਟੂ ਬਾਈ ਜੀ, ਦੱਸੋ ਜੀ ਕਿੱਥੋਂ ਕਿੱਥੋਂ ਮਿਲੂਗਾ ਜੀ ਇਹ ਅਚਾਰ?
ਇਹ ਜੀ ਆਪਣਾ ਜਦੋਂ ਤੁਸੀਂ ਆਪਾਂ ਸੰਗਰੂਰ ਤੋਂ ਇੱਧਰ ਪਾਤੜਾਂ ਨੂੰ ਆਉਣੇ, ਐਂਟਰ ਹੋਣ ਤੋਂ ਪਹਿਲਾਂ ਪੁਲ ਆਪਣੀ ਟਰੱਕ ਯੂਨੀਅਨ ਦੇ ਨੇੜੇ, ਇਹ ਆਪਣੇ ਜੇ ਸੰਗਰੂਰ ਤੋਂ ਆਉਣੇ ਆ ਤਾਂ ਖੱਬੇ ਹੱਥ, ਜੇ ਪਾਤੜਾਂ ਤੋਂ ਸੰਗਰੂਰ ਨੂੰ ਜਾਂਦੇ ਤਾਂ ਸੱਜੇ ਹੱਥ ਦੁਕਾਨ ਆ ਬਾਈ ਹੋਰਾਂ ਦੀ, ਰੰਧਾਵਾ ਦੇ ਬੋਰਡ ਮਿਲਣਗੇ ਤੁਹਾਨੂੰ, ਇੱਥੋਂ ਲੈ ਸਕਦੇ ਹੋ।
ਹਾਂਜੀ ਹਾਂਜੀ, ਸੱਜੇ ਹੱਥ। ਹੂੰ
ਬਾਈ ਹੋਰੀ ਤੁਹਾਡੇ ਕੋਲੇ ਜੇ ਜਿਹੜੇ ਨੇੜੇ ਤੇੜੇ ਦੇ ਨੇ ਉੱਥੇ ਤੱਕ ਡਿਲੀਵਰੀ ਵੀ ਦੇਣਗੇ ਮਾੜਾ ਮੋਟਾ ਤੇਲ ਖਰਚਾ ਲੈ ਕੇ, ਤੇ ਬਾਕੀ ਜੇ ਇੱਥੇ ਨਹੀਂ ਪਹੁੰਚਾਇਆ ਜਾਊਗਾ ਉੱਥੇ ਅਸੀਂ ਸੰਗਰੂਰ ਬੈਠੇ ਹਾਂ, ਸਾਰੇ ਕਿਤੇ ਪਹੁੰਚਾਵਾਂਗੇ।
ਹੂੰ
ਇਹ ਨਹੀਂ ਹੋ ਸਕਦਾ ਵੀ ਸਾਡਾ ਅਚਾਰ ਜਿਹੜੇ ਬੰਦੇ ਨੇ ਕਾਲ ਕਰਤੀ ਉਹਨੂੰ ਨਾ ਮਿਲੇ।
ਠੀਕ ਠੀਕ ਹੈ ਜੀ। ਪੈਕਿੰਗ ਕਿੰਨੀ ਕਿੰਨੀ ਮਿਲ ਜੂਗੀ ਜੀ?
ਇਹ ਪੈਕਿੰਗ ਤੁਹਾਨੂੰ ਵੀ ਅੱਧਾ ਕਿਲੋ ਜੀ, ਕਿਲੋ ਤੇ ਉੱਪਰ ਜਿੰਨੀ ਮਰਜ਼ੀ ਪੰਜ ਦਸ ਕਿਲੋ ਜੋ ਜੋ ਮਰਜ਼ੀ ਬਣਾ ਸਕਦੇ ਹੋ।
ਹਾਂ, ਜਿੰਨੀ ਮਰਜ਼ੀ ਲੈ ਸਾ। ਠੀਕ ਹੈ ਜੀ। ਲੈ ਵੀ ਮਿੱਤਰੋ, ਬਾਕੀ ਸਕਰੀਨ ਦੇ ਉੱਤੇ ਨੰਬਰ ਹੈਗੇ ਨੇ ਬਾਈ, ਜੇ ਕਿਸੇ ਵੀ ਮੇਰੇ ਵੀਰ ਨੂੰ ਅਚਾਰ ਚਾਹੀਦਾ ਹੋਵੇ ਤਾਂ ਤੁਸੀਂ ਕਾਲ ਕਰਕੇ ਪਾਤੜਾਂ ਤੋਂ ਲੈ ਕੇ ਜਾ ਸਕਦੇ ਹੋਗੇ। ਠੀਕ ਹੈ ਬਾਈ ਜੀ, ਹੂੰ, ਨਾ ਧੰਨਵਾਦ ਜੀ।
ਹਾਂ ਠੀਕ ਹੈ ਬਾਈ ਜੀ, ਓਕੇ।